ਕੋਈ ਸਮਾਂ ਸੀ ਕਦੇ ਇਹਨਾਂ ਬੈਂਚਾਂ ਦੇ ਉੱਤੇ, ਇਹਨਾਂ ਖੂਹਾਂ ਦੇ ਉੱਤੇ, ਇਹਨਾਂ ਮੋਟਰਾਂ ਦੇ ਉੱਤੇ ਆ ਦਿਖਾ ਦੂਰ ਦੁਰੇਡੇ ਕਦੇ ਬੰਦਾ ਨਾ ਬੰਦੇ ਦੀ ਜਾਤ ਕੋਈ ਨਜ਼ਰ ਨਹੀਂ ਆਉਂਦਾ। ਆ ਸਾਰੀਆਂ ਮੋਟਰਾਂ, ਖੇਤ, ਖੂਹ, ਆ ਸਾਰੇ ਰਾਹ ਸਭ ਸੁੰਨੇ ਪਏ ਨੇ ਬਾਈ। ਇਹਨਾਂ ਰਾਹਾਂ ਤੇ ਕਦੇ ਚਾਰ ਆਉਂਦੇ, ਕਦੇ ਚਾਰ ਜਾਂਦੇ ਸੀਗੇ, ਪਰ ਅੱਜ ਸਾਰੇ ਇਹ ਖੇਤ ਵੀ ਆਪਣੇ ਧੀਆਂ ਪੁੱਤਾਂ ਨੂੰ ਉਡੀਕਦੇ ਨੇ, ਆਵਾਜ਼ਾਂ ਮਾਰਦੇ ਨੇ, ਉਦਾਸ ਹੋ ਗਏ। ਪਤਾ ਨਹੀਂ ਕਿਉਂ ਸਾਡੇ ਪੰਜਾਬ ਦੇ ਨਾਲ ਸਾਡੇ ਕਰਮ ਹੀ ਇੰਨੇ ਕੁ ਮਾੜੇ ਆ ਕਿ ਅਸੀਂ ਇੰਨਾ ਖੇਤਾਂ ਨੂੰ ਸਾਡੇ ਪੰਜਾਬ ਦੇ ਗੱਭਰੂ ਅੱਜ ਦੇਖਦੇ ਤੱਕ ਨਹੀਂ। ਦੇਖਣਾ ਕਿਹਨੇ ਆ? ਬਹੁਤੇ ਤਾਂ ਬਾਹਰ ਨੂੰ ਉੱਡ ਗਏ, ਬਹੁਤਿਆਂ ਨੂੰ ਨਸ਼ਿਆਂ ਨੇ ਖਾ ਲਿਆ, ਬਹੁਤਿਆਂ ਨੂੰ ਘੋਰੀ ਇੰਨੇ ਬਣ ਗਏ, ਘਰੇ ਛੱਡ ਕੇ ਆਪਣਾ ਏਸੀ ਜਾਂ ਕੂਲਰ ਉੱਥੇ ਪਏ ਰਹਿਣਗੇ, ਜਾਂ ਸੱਥ 'ਤੇ ਬੈਠੇ ਕਦੇ ਤਾਸ਼ ਕੁੱਟੀ ਜਾਣਗੇ, ਜਾਂ ਮੋਬਾਈਲ ਨਾਲ ਚੰਬੜੇ ਰਹਿਣਗੇ, ਜਿਹਦੇ ਕਰਕੇ ਡਿਪਰੈਸ਼ਨ ਦਾ ਸ਼ਿਕਾਰ ਹੋ ਗਏ, ਬਿਮਾਰੀਆਂ ਨੇ ਘੇਰ ਲਏ। ਸੋ ਇਸ ਕਰਕੇ ਇਹਦੇ ਬਾਰੇ ਮੇਰਾ ਸਾਥੀ ਮੇਰੇ ਪਿੰਡੋਂ ਮੁੰਡਾ ਗੋਗੀ, ਗੋਗੀ ਤੂੰ ਵੀ ਦੱਸ ਯਾਰ, ਕਦੇ ਇਹਨਾਂ ਖੇਤਾਂ 'ਚ ਕਿੰਨੀਆਂ ਮਹਿਫਲਾਂ ਜੁੜਦੀਆਂ ਸੀ, ਕਿਵੇਂ ਬੰਦਿਆਂ ਦੇ ਝੁੰਡ ਜੁੜਦੇ ਸੀ, ਕਿੰਨੀਆਂ ਹੀ ਗੱਲਾਂ ਬਾਤਾਂ ਕਰਕੇ ਕਿੰਨਾ ਗੁੱਭ ਘਵਾੜ ਬੰਦੇ ਆਪਣੇ ਅੰਦਰੋਂ ਕੱਢ ਜਾਂਦੇ ਸੀਗੇ। ਹੁਣ ਉਹ ਗੁੱਭ ਘਵਾੜ ਵੀ ਅੰਦਰ ਅੰਦਰ ਹੀ ਆ ਤੇ ਉਹ ਬਿਮਾਰ ਕਰੀ ਜਾਂਦਾ ਬੰਦਿਆਂ ਨੂੰ।
ਇਹ ਤਾਂ ਹੈਗਾ ਬਾਈ ਪੱਕਾ। ਤੁਸੀਂ ਐਂ ਦੇਖ ਲਓ ਯਾਰ, ਆਹ ਝਾਕ ਲਓ ਬੈਂਚ ਕੰਨੀ, ਸਾਫ਼ ਵੀ ਨਹੀਂ ਕੀਤਾ ਕਿਸੇ ਨੇ।
ਆ ਪੱਤੇ ਹਾਂ
ਪਤਾ ਕੀ ਆ, ਤੇ ਜਦੋਂ ਮੰਨ ਲਓ ਖੇਤ ਚ ਅੱਗੇ ਬਹਿੰਦੇ ਸੀ ਨਾ ਵੀਹ ਵੀਹ ਜਾਣੇ ਇਕੱਠੇ ਹੋ ਕੇ, ਪੰਦਰਾਂ ਪੰਦਰਾਂ ਜਾਣੇ, ਸਾਰੀਆਂ ਮੋਟਰਾਂ ਵਾਲੇ ਇੱਕ ਥਾਂ ਬਣਾ ਲੈਂਦੇ ਸੀ ਝੁੰਡ, ਤੇ ਸਾਰਾ ਪੈੜਾ ਐ ਸਾਫ਼ ਰੱਖਦੇ ਸੀਗੇ, ਜਮਾ ਸਾਧ ਦੇ ਡੇਰੇ ਨੂੰ ਸਾਫ਼ ਕਰਕੇ। ਉਹਨੂੰ ਮੰਨ ਲਾ ਇੱਕ ਤਰ੍ਹਾਂ ਘਰ ਵਾਂਗੂ ਮੰਨਦੇ ਸੀਗੇ, ਇਕੱਠੇ ਬਹਿ ਕੇ ਰੋਟੀਆਂ, ਹਾਂ, ਇਕੱਠੇ ਬਹਿ ਕੇ ਰੋਟੀਆਂ ਖਾਣੀਆਂ, ਉਧਰੋਂ ਉਧਰ ਹੀ ਰੋਟੀਆਂ, ਮੰਨ ਲਓ ਖੇਤ ਸਬਜ਼ੀ ਖੇਤ ਬਣਾਉਣੀ, ਪਿਆਰ ਬਣਿਆ ਰਹਿੰਦਾ ਸੀਗਾ।
ਸਾਧ ਚਿੱਪੀ ਵਾਂਗੂ।
ਹੁਣ ਕੀ ਕਰਦੇ ਆ, ਮੰਨ ਲਓ ਪਹਿਲੀ ਗੱਲ ਤਾਂ ਉਹ ਬਾਈ ਵਾਲੀ ਗੱਲ ਹੈ ਹੀ ਨਹੀਂ ਕੋਈ ਇੱਥੇ। ਜਿਹੜੇ ਚਾਰ ਜਣੇ ਹੈਗੇ ਆ ਉਹ ਤੜਕੇ ਛੇ ਸੱਤ ਵਜੇ ਤੱਕ ਇੱਕ ਮਾਰ ਕੇ ਗੇੜਾ ਜਾਂ ਆਟੋਮੈਟਿਕ ਲੱਗਿਆ ਹੁੰਦਾ, ਬੱਟ ਉਹਦੀ ਝੋਨਾ ਲੱਗਿਆ ਹੋਇਆ, ਜਾ ਕੇ ਅੰਦਰ ਏਸੀ 'ਚ ਪੈ ਜਾਂਦੇ ਆ।
ਹੈ ਨਹੀਂ ਬਾਈ।
ਅੰਦਰ ਬਹਿ ਕੇ ਕੀ ਆ, ਮੋਬਾਈਲ ਦੇਖੀ ਜਾਣਾ, ਨਾ ਕਿਸੇ ਆਂਢ ਗੁਆਂਢ ਨਾਲ ਗੱਲ, ਨਾ ਕਿਸੇ ਪਰਿਵਾਰ 'ਚ ਇਕੱਠੇ ਹੋ ਕੇ ਕੋਈ ਮੰਨ ਲਾ ਆਪਦੀ ਗੱਲ ਕਰਨੀ ਆ। ਉਹ ਉਹਦੇ ਕਰਕੇ ਆਪਾਂ ਡਿਪਰੈਸ਼ਨ ਦੇ ਸ਼ਿਕਾਰ ਹੋ ਗਏ। ਜਵਾਕ ਆ ਜਿਹੜੇ, ਉਹ ਕਿਤੇ ਘੰਟਾ ਤੜਕੇ ਜਾਂ ਘੰਟਾ,
ਜਵਾਕਾਂ ਨੂੰ ਤਾਂ ਗੋਗੀ ਇਹਨਾਂ ਖੇਤਾਂ ਦੀਆਂ ਵੱਟਾਂ ਦਾ ਨਹੀਂ ਪਤਾ ਯਾਰ ਵੀ ਸਾਡੀ ਵੱਟ ਕਿੱਥੇ ਆ, ਮੋਟਰ ਕਿਹੜੀ ਆ, ਕਿਹੜਾ ਸਾਡਾ ਪਟਾ, ਕਿਹੜਾ ਟਾਹਲੀ ਵਾਲਾ, ਕਿਹੜਾ ਤੂਤਾਂ ਵਾਲਾ, ਕਿਹੜਾ ਕਿੱਕਰ ਵਾਲਾ, ਕਿਹੜੀ ਨਿਆਈ ਆ, ਇਹ ਵੀ ਨਹੀਂ ਪਤਾ ਜਵਾਕਾਂ ਨੂੰ ਤਾਂ।
ਜਵਾਕਾਂ ਦੀ ਤਾਂ ਬਾਈ ਇੱਥੋਂ ਤੱਕ ਮੰਨ ਲਾ ਮੱਤ ਮਾਰੀ ਗਈ ਆ। ਉਹ ਤਾਂ ਐਂ ਕਹਿਣ ਲੱਗ ਗਏ, ਕਹਿੰਦੇ ਕੋਈ ਨੀ ਸਾਲ ਦੋ ਸਾਲਾਂ ਨੂੰ ਹੋਰ ਕੰਮ ਕਰਨਾ, ਜਦੋਂ ਚਾਰ ਕੁ ਪੈਸੇ ਜੁੜ ਗਏ ਨੂੰ ਛੱਡ ਦਿਓ, ਐਂ ਕਹਿਣ ਲੱਗ ਗਏ, ਕਹਿੰਦੇ ਠੇਕੇ ਦੇ ਦਿਓ।
ਜੋੜਿਆ ਨਹੀਂ, ਜੋੜਿਆ ਨਹੀਂ। ਓਏ ਉਹ ਪੰਜਾਬ ਦੇ ਲੋਕੋ, ਧਰਤੀ ਡੂਢ ਸੌ ਮਣ ਕੱਲੇ ਦਾਣੇ ਨਹੀਂ ਉਹ ਦਿੰਦੀ ਸਾਨੂੰ, ਕੱਲਾ ਖਵਾਉਂਦੀ ਨਹੀਂ। ਇਹ ਧਰਤੀ ਬੰਦੇ ਪੈਦਾ ਕਰਦੀ ਆ, ਯੋਧੇ ਪੈਦਾ ਕਰਦੀ ਆ, ਸੂਰਮੇ ਪੈਦਾ ਕਰਦੀ ਆ। ਇਹ ਧਰਤੀ ਅਣਖਾਂ, ਗੈਰਤਾਂ, ਜੁਰਤਾਂ ਪੈਦਾ ਕਰਦੀ ਆ। ਧਰਤੀ ਇਤਿਹਾਸ ਪੈਦਾ ਕੀਤਾ ਧਰਤੀ ਨੇ। ਇਹ ਧਰਤੀ ਨੇ ਜੰਗਾਂ ਝੱਲੀਆਂ ਨੇ, ਘੱਲੂਘਾਰਾ ਝੱਲਿਆ। ਇਹ ਧਰਤੀ ਲਹੂ ਲੁਹਾਨ ਹੋਈ ਹੈ।
ਪਰ
ਅੱਛਾ, ਜਿੰਨੇ ਜਾਣੇ ਜਿੰਨੇ ਬਾਈ ਗਏ ਵੇ ਹੋ ਬਾਹਰ, ਤੁਹਾਨੂੰ ਇੱਕ ਮੋਟੀ ਉਦਾਹਰਨ ਦਿੰਦਾ। ਹੁਣੀ ਮੈਂ ਯੂਕੇ ਦੀ ਕੋਈ ਕਿਸੇ ਦੀ ਇੰਟਰਵਿਊ ਸੁਣ ਕੇ ਹਟਿਆ ਸੀਗਾ, ਉਹ ਕਹੀ ਜਾਂਦੇ ਬਾਈ ਕੰਮ ਬਾਹਲਾ ਔਖਾ, ਬੌਸ ਬਹੁਤ ਤੰਗ ਕਰਦਾ, ਬਾਰਾਂ ਘੰਟੇ ਕੰਮ ਕਰਨਾ ਪੈਂਦਾ। ਇੱਥੇ ਯਾਰ ਦੋ ਘੰਟੇ ਲਾ ਲਓ, ਘੰਟਾ ਲਾ ਲਓ, ਕੋਈ ਨਹੀਂ ਰੋਕਦਾ। ਤੁਹਾਡੀ ਆਪਦੀ ਮਰਜ਼ੀ ਆ, ਆਪਦੀ ਜ਼ਮੀਨ ਦੇ ਆਪ ਮਾਲਕ ਹੋ ਤੁਸੀਂ। ਜਿੱਥੇ ਉੱਥੇ
ਉਹ ਇਹਦਾ ਵੇਚੀ ਜਾਂਦੇ ਆ, ਇਹਦਾ ਵੇਚੀ ਜਾਂਦੇ ਆ, ਇਹਦਾ ਵੇਚ ਵੇਚ ਕਮਲੇ ਹੋਏ ਨੇ, ਡਾਲਰ ਇੱਥੋਂ ਇਕੱਠੇ ਕਰਕੇ ਲੈ ਜਾਈਏ ਬਾਹਰਲੇ ਮੁਲਕਾਂ ਨੂੰ ਲੈ ਜਾਈਏ, ਭੱਜ ਗਏ।
ਹਾਂ ਉੱਥੇ ਡਾਲਰਾਂ ਨੇ ਬਾਈ ਕਿਸੇ ਨੇ ਕੰਮ ਨਹੀਂ ਆਉਣਾ। ਤੁਸੀਂ ਇਹਨਾਂ ਦੀਆਂ ਵੀ ਇੰਟਰਵਿਊ ਬਾਈ ਦੀਆਂ ਸੁਣੀਆਂ ਹੋਣਗੀਆਂ, ਜਦੋਂ ਬੁਢੇਪਾ ਆ ਜਾਂਦਾ ਨਾ, ਜਿਹੜੇ ਹੁਣ ਉੱਥੇ ਹੱਡ ਖੋਰੀ ਜਾਂਦੇ ਹੋ, ਜਦੋਂ ਬੁਢੇਪਾ ਆ ਗਿਆ ਉਦੋਂ ਮਾੜਾ ਜਿਹਾ ਪੁੱਛ ਕੇ ਦੇਖੋ ਕੀ ਹਾਲ ਹੁੰਦੇ ਆ ਤੁਹਾਡੇ। ਤੇ ਪਹਿਲਾਂ ਵਾਲਿਆਂ ਨੂੰ ਪੁੱਛ ਲਓ ਜਿਹੜੇ ਉੱਥੇ ਬੈਠੇ ਕਿਵੇਂ ਚੀਕਾਂ ਮਾਰੀ ਜਾਂਦੇ ਆ, ਕਿਵੇਂ ਪੰਜਾਬ ਨੂੰ ਤਰਸਦੇ ਆ। ਪਰ ਇੱਥੋਂ ਉਹਨਾਂ ਨੇ ਗਮਾ ਲਿਆ ਸਾਰਾ ਕੁਛ, ਹੁਣ ਨਹੀਂ ਇੱਥੇ ਕੁਛ ਮਿਲਦਾ। ਇੱਥੇ ਕੀ ਆ, ਕਿਸੇ ਨੂੰ ਜਾਣਦੇ ਨਹੀਂ, ਆਪਦੇ ਘਰ ਵੀ ਨਹੀਂ ਛੱਡੇ, ਜ਼ਮੀਨਾਂ ਵੀ ਨਹੀਂ ਛੱਡੀਆਂ, ਬੈਠੇ ਰਹੋ ਉੱਥੇ, ਹੁਣ ਨਰਕ ਦੀ ਜ਼ਿੰਦਗੀ ਜਿਉਂਦੇ ਆ ਉੱਥੇ ਬਹੁਤ ਬੰਦੇ।
ਮੁੜਿਆ ਆਓ, ਮੁੜਿਆ ਆਓ ਪੰਜਾਬ ਦੇ ਲੋਕੋ, ਮੁੜ ਆਓ। ਆ ਧਰਤੀ ਨੂੰ ਸਾਂਭੋ ਆਪਣੀ ਨੂੰ ਆ ਕੇ, ਆਪਣੇ ਖੇਤ ਸਾਂਭੋ, ਆਪਣੇ ਖੂਹ ਸਾਂਭੋ। ਇਹ ਵੀ ਉਦਾਸ ਹੋ ਗਏ ਯਾਰ, ਤੁਹਾਨੂੰ ਆਵਾਜ਼ਾਂ ਮਾਰਦੇ ਆ, ਰੋਂਦੇ ਆ, ਕਰਲਾਉਂਦੇ ਆ, ਵੀ ਭੁੱਬਾਂ ਮਾਰਦੇ ਵੀ ਕਦੋਂ ਮੇਰੇ ਧੀਆਂ ਪੁੱਤ ਆ ਕੇ ਮੈਨੂੰ ਸੰਭਾਲਣਗੇ, ਮੇਰੀ ਬਾਤ ਪੁੱਛਣਗੇ। ਧਰਤੀ ਸਾਡੇ ਲਈ ਇਕੱਲਾ ਸਾਡਾ ਪਸੀਨਾ ਨਹੀਂ ਡੁੱਲਿਆ, ਧਰਤੀ ਦਾ ਸਾਡਾ ਖੂਨ ਵੀ ਡੁੱਲਿਆ, ਸਾਡੇ ਸਿਰ ਵੀ ਲੱਗੇ ਆ। ਅੱਜ ਅਸੀਂ ਬੇਦਾਵਾ ਲਿਖ ਕੇ ਤੇ ਭਾਈ ਤੁਰੇ ਆ ਯਾਰ।
ਬਾਈ ਹੋਰ ਵੀ ਇੱਕ ਗੱਲ ਆ ਛੋਟੀ, ਇੱਥੇ ਜਿਹੜਾ ਇਮੋਸ਼ਨਲ ਬੰਦਾ ਨਾ, ਉਹਨੂੰ ਪਤਾ ਲੱਗਦਾ ਵੀ ਖੇਤ ਆ ਕੇ ਉਹਨੇ ਕੀ ਵਾਪਰਦੀ ਆ ਯਾਰ। ਕਾਲਜ 'ਚ ਰੁੱਗ ਭਰਦੇ ਰਾਤਾਂ ਨੂੰ, ਕਈ ਵਾਰ ਨੀਂਦ ਨਹੀਂ ਆਉਂਦੀ ਵੀ ਯਾਰ ਉਹੀ ਖੇਤ ਆ ਜਿੱਥੇ ਯਾਰ ਵੀਹ ਵੀਹ ਪੰਜਾਹ ਪੰਜਾਹ ਜਣੇ ਜੁੜਦੇ ਹੁੰਦੇ ਤੇ ਜਿੱਥੇ ਕਾਂ ਬੋਲੀ ਜਾਂਦੇ ਯਾਰ, ਆਪਦੀਆਂ ਹੀ ਪੈਲੀਆਂ ਨਾਲੇ ਆਪਦੀਆਂ, ਕਿਸੇ ਦੀਆਂ ਨਹੀਂ ਹਜੇ।
ਹਾਂ, ਉਹ ਕਾਂ ਵੀ ਨਹੀਂ ਆਉਂਦੇ ਉਜਾੜ ਚ ਤਾਂ ਉੱਲੂ ਬੋਲਦੇ ਆ, ਕਾਂ ਵੀ ਆਉਣੋਂ ਹਟ ਗਏ।
ਹਾਂ ਹਾਂ।
ਪੰਛੀ ਆ, ਕੋਈ ਜਾਨਵਰ ਆ, ਉਹ ਵੀ ਉੱਥੇ ਜਿਹੜੇ ਬੰਦਿਆਂ ਦਾ ਵਾਸਾ ਹੁੰਦਾ। ਇਹਦਾ ਉਜਾੜ ਐ ਪੈ ਗਿਆ ਪੰਜਾਬ 'ਚ ਯਾਰ,
ਅੱਛਾ, ਛੋਟੀ ਜਿਹੀ ਗੱਲ ਹੋਰ ਆ ਬਸ ਇਹਦੇ ਵਿੱਚ ਹੀ, ਤੁਸੀਂ ਬਾਹਰ ਕਾਹਦੇ ਸਿਰ ਤੇ ਗਏ ਹੋ? ਇਹਨਾਂ ਪੈਲੀਆਂ ਦੇ ਸਿਰ ਤੇ ਗਏ ਨਾ, ਇਸੇ ਪੈਲੀ ਦੀ ਸਿਰ ਤੇ ਲਿਮਟ ਚੱਕਿਆ, ਗਹਿਣੇ ਕੀਤੀ ਜਾਂ ਹੋਰ।
ਵੇਚ ਕੇ, ਗਹਿਣੇ ਕਰਕੇ, ਬੈ ਕਰਕੇ
ਤੁਸੀਂ ਇਹਨੂੰ ਹੀ ਕਹੀ ਜਾਂਦੇ ਯਾਰ ਵੀ ਖੇਤੀ ਕਿਸੇ ਇਹ ਤੋਂ ਕੀ ਲੈਣਾਗਾ, ਖੇਤੀ ਕਿਸੇ ਧੰਦਾ ਕੰਮ ਦਾ ਨਹੀਂ, ਇਹ ਮੰਨ ਲਓ ਮੁਨਾਫੇ ਵਾਲਾ ਧੰਦਾ ਨਹੀਂ। ਫਿਰ ਗਏ ਕਿੱਥੋਂ ਆ? ਪਹਿਲਾਂ ਕਿਹੜਾ ਤੁਹਾਡੀਆਂ ਮਿੱਲਾਂ ਚੱਲਦੀਆਂ ਸੀਗੀਆਂ? ਐਸੇ ਪੈਲੀ ਨੇ ਤੁਹਾਨੂੰ ਬਾਹਰ ਭੇਜਿਆ। ਇਹਨੂੰ ਸਾਂਭ ਲਓ ਜੇ ਸਾਂਭ ਸਕਦੇ ਆ ਤਾਂ, ਨਹੀਂ ਤਾਂ ਗਿਆ ਤਾਂ ਪਿਆ ਹੀ ਆ ਕੰਮ।
ਦੌਰ ਹੀ ਖਤਮ ਹੋ ਗਿਆ। ਆ ਦੇਖੋ ਕਪਾਹ ਖੜੀ ਆ, ਨਵਿਆਂ ਮੁੰਡਿਆਂ ਨੂੰ, ਨਵੀਆਂ ਕੁੜੀਆਂ ਨੂੰ ਤਾਂ ਨਰਮੇ ਕਪਾਹਾਂ ਬਾਰੇ ਨਹੀਂ ਪਤਾ। ਚੋਣੀਆਂ ਚੁਗਦੀਆਂ, ਆਥਣੇ ਪਿੰਡੋਂ ਆਉਣਾ ਗੱਡੀ ਜਾਂ ਗੱਡਾ ਲੈ ਕੇ, ਨਰਮਾ ਕਪਾਹ ਚੁੱਕ ਕੇ ਲਿਜਾਣਾ। ਇਹਨਾਂ ਕਪਾਹਾਂ ਨਰਮਿਆਂ 'ਚ ਚਿੱਬੜ ਹੋਣੇ, ਚਿੱਬੜ ਵੀ ਚੁੱਕ ਕੇ ਲਿਜਾਣੇ, ਚਟਣੀ ਕੁੱਟ ਕੇ ਖਾਣੀ, ਕੌੜ ਤੁੰਮੇ ਵੀ ਚੱਕ ਕੇ ਲੈ ਜਾਣੇ, ਪਸ਼ੂਆਂ ਨੂੰ ਪਾਉਣੇ ਜਾਂ ਦਵਾਈਆਂ ਬਣਦੀਆਂ ਹਨਾ। ਅੱਜ ਉਹ ਸਾਰਾ ਕੁਛ ਹੀ ਪੰਜਾਬ 'ਚੋਂ ਖਤਮ ਹੁੰਦਾ ਉਤਰ ਜਾਂਦਾ। ਆ ਕਪਾਹ, ਇਹ ਕਪਾਹ ਮੇਰੀ ਬੀਜੀ ਵੀ ਕਿੱਲਾ ਕਪਾਹ, ਪਰ ਇਹ ਹੁਣ ਤਾਂ ਹਾਲਾਤ ਹੀ ਇਹੋ ਜਿਹੇ ਬਣ ਗਏ ਵੀ ਦੂਰ ਦਰੇਡੇ ਤੱਕ ਪਤਾ ਹੀ ਨਹੀਂ, ਨਵੀਂ ਪੀੜ੍ਹੀ ਨੂੰ ਪਤਾ ਹੀ ਨਹੀਂ ਕਪਾਹ ਕੀ ਕਿਹਨੂੰ ਕਹਿੰਦੇ ਆ, ਨਰਮਾ ਕਿਹਨੂੰ ਕਹਿੰਦੇ ਆ। ਜਾਣੇ ਪੰਜਾਬ ਦੇ ਵਿੱਚ ਇੱਕ ਇੱਕ ਕਰਕੇ ਪੰਜਾਬ ਦੀ ਵਿਰਾਸਤ ਜਿਹੜੀ ਉਹ ਮਰ ਰਹੀ ਆ, ਖਤਮ ਹੋ ਰਹੀ ਆ। ਜਿਵੇਂ ਅੱਗੇ ਬੰਦਾ ਦੇਖਦਾ ਵੀ ਪੈਸੇ ਮੁੱਕ ਗਏ ਘਰੋਂ, ਚਲੋ ਦੇਖ ਖੇੜਾ ਖੇਤ ਗੇੜਾ ਮਾਰਦਾ, ਦੇਖਦਾ ਵੀ ਚਲੋ ਯਾਰ ਹਲੇ ਕਪਾਹ ਆਪਣੀ ਖਿੜੀ ਪਈ ਆ, ਨਰਮਾ ਖਿੜਿਆ ਪਿਆ, ਚੁਗੋ ਲਿਆਓ, ਚਾਰ ਪੰਡਾਂ ਲਿਆ ਕੇ ਤੇ ਜਾ ਕੇ ਮੰਡੀ ਵੇਚ ਕੇ ਤੇ ਰੁਪਈਏ ਵੱਟ ਲਿਓ।
ਇਹ ਬੰਦਾ ਭੁੱਖਾ ਨਹੀਂ ਮਰਨ ਦਿੰਦੀ। ਇਹ ਨਹੀਂ ਸੀਗਾ ਵੀ ਛੇ ਮਹੀਨੇ ਉਡੀਕੀ ਜਾਣਗੇ, ਫਸਲ ਆਊਗੀ ਉਦੋਂ ਦੇਖਾਂਗੇ। ਨਾਲ ਹੀ ਨਾਲ ਜਿਵੇਂ ਆਪਣਾ ਕੋਈ ਬੰਦਾ ਦੁੱਧ ਦਾ ਕੰਮ ਕਰਦਾ, ਦੁੱਧ ਚੋਇਆ, ਡੇਅਰੀ 'ਚ ਪਾਇਆ, ਹਫ਼ਤੇ ਬਾਅਦ ਪੈਸੇ ਆ ਗਏ, ਬੰਦੇ ਦੀ ਕਬੀਲਦਾਰੀ ਤੁਰ ਜਾਂਦੀ ਆ। ਸੋ ਇਸ ਕਰਕੇ ਬਹੁਤ ਕੁਝ ਪੰਜਾਬ 'ਚੋਂ ਖਤਮ ਹੋ ਰਿਹਾ, ਸਾਂਭਣ ਦੀ ਲੋੜ ਹੈ। ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਆਹ ਸਿੱਕਰੀਆਂ ਜਦੋਂ ਚੁਗੀ ਜਾਊਗੀ ਨਾ, ਪੱਟੀ ਜਾਊ, ਸਿੱਕਰੀਆਂ ਹੋਣਗੀਆਂ ਤੇ ਬਹੁਤ ਨੂੰ ਸਿੱਕਰੀਆਂ ਨਹੀਂ ਪਤਾ। ਤੇ ਸਿੱਕਰੀਆਂ ਅੱਜ ਕੱਲ ਪੰਜ ਸੌ,
ਬਾਹਰਲੇ ਦੇਸ਼ ਦੇ ਵਿੱਚ ਲਿਫਾਫੇ ਪੈਕਿੰਗ ਹੋ ਕੇ ਵਿਕਦੀਆਂ।
ਮੈਂ ਬਾਹਰਲਾ ਦੇਸ਼ ਛੱਡ, ਆਪਣੇ ਪੰਜਾਬ ਦੇ ਵਿੱਚ ਜਿਹੜੇ ਮਰਜ਼ੀ ਮਾਲ 'ਚ ਵਗ ਜਾਓ, ਪੰਜ ਸੌ ਰੁਪਏ ਦਾ ਐਡਾ ਕੁ ਪੈਕਟ ਮਿਲਦਾ ਸਿੱਕਰੀਆਂ ਦਾ, ਪੈਕਟ ਸਿੱਕਰੀਆਂ ਦਾ ਮਿਲਦਾ ਮੁੱਲ। ਤੇ ਲੋਕ ਗੋਗੀ ਸਿਆਂ ਉਹਨੂੰ ਮੁੱਲ ਲਿਆ ਕੇ ਉਦੋਂ ਖਰੀਦ ਕੇ ਆਪਣੇ ਘਰੇ ਜਿਹੜਾ ਸ਼ੀਸ਼ਾ ਪਿਆ ਹੁੰਦਾ ਮੇਜ਼ ਤੇ ਲੱਗਿਆ, ਉਹਦੇ ਵਿੱਚ ਲਿਆ ਕੇ ਸਿੱਕਰੀਆਂ ਰੱਖ ਦਿੰਦੇ ਆ।
ਸਜਾਵਟ ਵਾਸਤੇ।
ਤੂੜੀ ਤੂੜੀ ਮੁੱਲ ਮਿਲਦੀ ਹੈ, ਪਾਥੀਆਂ ਮੁੱਲ ਮਿਲਦੀਆਂ, ਸਵਾਹ ਮੁੱਲ ਮਿਲਦੀ ਹੈ ਮੌਲਾਂ ਚੋਂ। ਜਿਹੜੀ ਚੀਜ਼ਾਂ ਸਾਡੇ ਘਰੇ ਹੁੰਦੀਆਂ ਸੀ ਅਸੀਂ ਘਰਾਂ ਚੋਂ ਕੱਢਤੀਆਂ, ਉਹਨਾਂ ਨੇ ਇਹਨਾਂ ਦੇ ਵਪਾਰ ਤੇ ਕਾਰੋਬਾਰ ਸ਼ੁਰੂ ਕਰ ਲਿਆ ਵੱਡਾ।
ਭਾਦੋਂ ਤੋਂ ਸ਼ੁਰੂ ਹੋ ਜਾਂਦਾ ਸੀ, ਭਾਦੋਂ ਤੋਂ ਮੰਨ ਲਓ ਚੜ੍ਹਦੀ ਭਾਦੋਂ ਤੋਂ ਇਹਦੀ ਪਹਿਲੀ ਚੋਣੀ ਸ਼ੁਰੂ ਹੋ ਜਾਂਦੀ ਸੀ, ਉਦੋਂ ਤੋਂ ਜਮ੍ਹਾਂ ਕਰਨ ਲੱਗ ਜਾਂਦੀ।
ਹਾਂ,
ਝੋਨਾ ਇੱਕ ਵਾਰੀ ਆਊਗਾ, ਇਕੱਠਾ ਆਊਗਾ, ਇਕੱਠਾ ਆ ਕੇ ਤੇ ਲਿਮਟਾਂ ਦੇ ਵਿਆਜ ਹੀ ਪੂਰੇ ਹੁੰਦੇ ਆ ਬਈ, ਕਿਉਂਕਿ ਖਰਚੇ ਹੀ ਬਹੁਤ ਆ। ਕਿਤੇ ਮੋਟਰ ਮੱਚ ਗਈ, ਕਿਤੇ ਅਗਰੀ ਦਾ ਸ਼ੁਰੂ ਤੋਂ ਰੇਹ ਪਾਉਣ ਲੱਗ ਗਏ।
ਸਬਰ ਸੀ ਯਾਰ ਬੰਦਿਆਂ ਕੋਲੇ,
ਹਾਂ, ਤੇ ਅੱਛਾ ਮੰਨ ਲਾ ਗਰੀਬ ਗੁਰਬਾ ਖੁਸ਼ ਹੋ ਜਾਂਦਾ ਸੀਗਾ ਵੀ ਚੱਲ ਪਿਆ ਹੁਣ ਨਰਮਾ, ਤੇ ਮੰਨ ਲਾ ਸਿਆਲੋ ਸਿਆਲ ਵਧੀਆ ਰੌਣਕ ਲੱਗਦੀ ਸੀ। ਪਹਿਲਾਂ ਖੇਤਾਂ ਦੇ ਵਿੱਚ ਚੁਗਦੇ, ਫਿਰ ਉਹ ਜਿਹੜੇ ਲਾਸਟ ਰਹਿ ਜਾਂਦੇ ਟਿੰਡੇ ਕਹਿੰਦੇ ਜਿਨ੍ਹਾਂ ਨੂੰ, ਉਹਨਾਂ ਨੂੰ ਖੇਤ ਮੰਨ ਲਓ ਤਾਹਾਂ ਪਾਉਂਦੇ ਕੋਠਿਆਂ ਤੇ, ਕੋਠਿਆਂ ਤੇ ਪਾਉਂਦੇ ਨਾ, ਕੋਠਿਆਂ ਤੇ ਪਾ ਕੇ ਫਿਰ ਧੁੱਪੇ ਉਹਨਾਂ ਨੂੰ ਜਦੋਂ ਖਿੜ ਜਾਂਦੇ, ਨਾਲੇ ਧੁੱਪ ਸੇਕੀ ਜਾਂਦੇ, ਨਾਲੇ ਉਹਨਾਂ ਨੂੰ ਚੁਗੀ ਜਾਂਦੇ,
ਕੋਠਿਆਂ ਤੇ ਪਾਉਂਦੇ। ਹਾਂ, ਰਾਤ ਨੂੰ ਗੋਗੀ ਸਿਆਂ, ਰਾਤ ਨੂੰ ਮਤਲਬ ਟਿੰਡੇ ਖਿੜ ਜਾਂਦੇ, ਧੂਈ ਪਾ ਕੇ ਨਾਲੇ ਬੈਠੇ ਧੂਈ ਦੇ ਟਿੰਡੇ ਕੱਢੀ ਜਾਂਦੇ, ਨਾਲੇ ਗੱਲਾਂ ਕਰੀ ਜਾਂਦੇ, ਬਾਤਾਂ ਕਹਾਣੀਆਂ ਚੱਲੀ ਜਾਂਦੀਆਂ।
ਨਾਲੇ ਸੇਕ।
ਕੋਈ ਡਾਕੂਆਂ ਦੀ ਤੋਰ ਲਈ, ਕੋਈ ਰਾਜਾਂ ਦੀ ਤੋਰ ਲਈ, ਕੋਈ ਦਾਦੀਆਂ ਨਾਨੀਆਂ ਭੂਆ ਐਂ ਕਹਾਣੀਆਂ ਸੁਣਾਉਂਦੀਆਂ। ਨਾਲੇ ਲੋਕਾਂ 'ਚ ਆਪਸ ਵਿੱਚ ਕਿੰਨਾ ਪਿਆਰ ਸੀ, ਲੋਕ ਜੁੜੇ ਹੋਏ ਸੀਗੇ। ਇਹ ਸਾਂਝੀ ਖੇਤੀ ਸੀ ਜਿਹੜੀ ਬੀੜੀ ਵਾਲੀ ਖੇਤੀ ਵੀ ਅੱਜ ਉਹ ਉਹਦੇ ਨਾਲ ਵਗ ਗਿਆ, ਕੱਲ ਨੂੰ ਉਹਦੇ ਨਾਲ ਆ ਗਿਆ। ਉਹ ਸਾਂਝੀਆਂ ਖੇਤੀਆਂ ਵੀ, ਉਹ ਬੀੜੀਆਂ ਸੀੜੀਆਂ ਸਭ ਖਤਮ ਹੋ ਗਈਆਂ।
ਅਸੀਂ ਯਾਰ ਮੰਨ ਲਾ ਸਾਡਾ ਦਿਆਲਪੁਰੇ ਖੇਤ ਹੁੰਦਾ ਸੀਗਾ, ਉੱਥੇ ਅਸੀਂ ਘੱਟੋ ਘੱਟ ਚਾਰ ਪੰਜ ਘਰ ਸੀਗੇ ਇਕੱਠੇ, ਸਾਰਿਆਂ ਦੇ ਨਰਮਾ ਹੀ ਹੁੰਦਾ ਸੀਗਾ ਉਦੋਂ। ਇੱਕ ਕੰਡਾ ਹੁੰਦਾ ਸਾਡੇ ਕੋਲੇ, ਠੀਕ ਆ। ਜਦੋਂ ਮੰਨ ਲਓ ਸ਼ਾਮ ਦੇ ਚਾਰ ਪੰਜ ਕੁ ਵਜੇ ਜਾਣੇ, ਇੱਕ ਪਾਸੋਂ ਲੱਗ ਜਾਣਾ ਜੋਕਣ, ਪੰਡਾਂ ਜੋਕ ਜਾਂਦੀਆਂ, ਜੋਕ ਜੋਕ ਕੇ ਬਸ ਤੁਰੇ ਆਉਣਾ ਗਾਹਾਂ ਦੀ ਗਾਹਾਂ, ਲੱਦ ਕੇ ਇਕੱਠੀਆਂ ਸਾਰੇ ਜਾਣੇ ਇੱਕ ਟਰਾਲੀ 'ਚ ਲੱਦਦੇ, ਇੱਕ ਟਰਾਲੀ 'ਚ ਲੱਦ ਕੇ ਨਾਲ ਹੀ ਉਹ ਮਜ਼ਦੂਰ ਬਿਠਾ ਕੇ ਜਿਹੜੀਆਂ ਚੋਣੀਆਂ ਹੁੰਦੀਆਂ ਸੀ ਪਰਿਵਾਰਕ ਮੈਂਬਰਾਂ ਵਾਂਗੂ ਹੁੰਦੀਆਂ ਸੀ। ਉਹ ਐ ਨਹੀਂ ਸੀਗਾ ਵੀ ਹੁਣ ਕੋਈ ਨਾ ਕੰਮ ਕਰਾ ਲਿਆ ਤੇ ਚਲੋ ਜੀ ਬਸ ਤੋਰਤਾ ਘਰ ਨੂੰ। ਰੋਜ਼ ਹੀ ਆਉਣਾ ਹੁੰਦਾ ਸੀ ਉਹਨਾਂ ਨੇ ਪੱਕਾ ਹੀ, ਤੇ ਮੌਜ ਨਾਲ ਟਰੈਕਟਰ ਤੇ ਮੂਹਰੇ ਬਹਿ ਕੇ ਖੇਤ ਐ ਨਜ਼ਾਰੇ ਨਾਲ ਜਾਂ ਗੱਡੇ ਤੇ ਜਾਂ ਗੱਡੀ ਤੇ ਘਰ ਨੂੰ ਤੁਰੇ ਆਉਣਾ।
ਖੇਤੀ ਸਾਡੇ ਲਈ ਧੰਦਾ ਨਹੀਂ ਸੀ, ਧੰਦਾ ਨਹੀਂ ਹੈਗਾ ਇਹ, ਕਿੱਤਾ ਨਹੀਂ ਹੈਗਾ, ਕਾਰੋਬਾਰ ਨਹੀਂ ਹੈਗਾ, ਇਹ ਵਿਰਾਸਤ ਆ ਸਾਡੇ ਪੁਰਖਿਆਂ ਦੀ, ਸਾਡੇ ਵੱਡ ਵਡੇਰਿਆਂ ਦੀ, ਸਾਡੇ ਬਾਬੇ ਨਾਨਕ ਦੀ ਵਿਰਾਸਤ ਆ। ਐਵੇਂ ਨਹੀਂ ਸਾਡੇ ਬਾਬੇ ਨਾਨਕ ਨੇ ਸਾਨੂੰ ਵਪਾਰ ਨਾਲੋਂ ਵਪਾਰ ਨਾਲ ਵੀ ਜੋੜ ਸਕਦੇ ਸੀ। ਹਲ ਦੀ ਮੁੰਨੀ ਫੜਾਈ ਵੀ ਲਓ। ਕਰਤਾਰਪੁਰ ਸਾਹਿਬ ਅਖੀਰਲੇ ਸਮੇਂ ਚ ਆ ਕੇ ਬਾਬੇ ਨਾਨਕ ਨੇ ਖੇਤੀ ਕੀਤੀ ਸੀਗੀ। ਕਿਉਂ ਕੀਤੀ ਸੀ? ਕਿਉਂਕਿ ਮੈਂ ਬਹੁਤ ਵਾਰੀ ਇਹ ਗੱਲ ਦਾ ਜ਼ਿਕਰ ਕੀਤਾ ਕਿ ਰੱਬ ਨੂੰ ਜੇ ਮਿਲਣਾ ਤਾਂ ਉਹਦਾ ਇੱਕ ਰਾਹ ਇਸ ਖੇਤੀ ਦੇ ਵਿੱਚੋਂ ਹੋ ਕੇ ਵੀ ਜਾਂਦਾ ਹੈ।
ਕਿਉਂ? ਸਬਰ ਸੰਤੋਖ ਦੀ ਗੱਲ ਗੁਰਬਾਣੀ ਦੇ ਵਿੱਚ ਆਮ ਤੌਰ ਤੇ ਆਪਾਂ ਪੜ੍ਹਦੇ ਤੇ ਸੁਣਦੇ ਆਂ। ਸਬਰ ਸੰਤੋਖ, ਸਰਬੱਤ ਦੇ ਭਲੇ ਦੀ ਗੱਲ, ਇਹ ਸਾਰੇ ਜਿਹੜੇ ਸਿਧਾਂਤ ਨੇ ਇਹ ਸਾਨੂੰ ਇਸ ਖੇਤੀ ਚੋਂ, ਇਸ ਮਿੱਟੀ ਚੋਂ, ਇਸ ਵਿਰਾਸਤ ਚੋਂ ਮਿਲਦੇ ਨੇ। ਇਸ ਕਰਕੇ ਮੈਂ ਕਹਿਣਾ ਖੇਤੀ ਨਾ ਛੱਡੋ। ਜੇ ਅਸੀਂ ਬਿਮਾਰੀਆਂ ਤੋਂ, ਅਸੀਂ ਡਿਪਰੈਸ਼ਨਾਂ ਤੋਂ, ਅਸੀਂ ਆ ਜਿੰਨਾ ਜੰਜਾਲ ਸਾਡੇ ਆਲੇ ਦੁਆਲੇ ਬੁਣਿਆ ਜਾ ਰਿਹਾ, ਅਸੀਂ ਕਰਜ਼ੇ ਦੇ ਪੀੜਤ ਹੋ ਗਏ, ਇਹਨਾਂ ਚੀਜ਼ਾਂ ਤੋਂ ਬਚਣਾ ਬਾਈ। ਛੱਡ ਦਿਓ ਬਾਹਰਲੇ ਮੁਲਕਾਂ ਨੂੰ, ਆਪਣੀ ਆ ਕੇ ਮਿੱਟੀ ਨਾਲ ਜੁੜ ਜਾਓ, ਖੇਤੀ ਕਰ ਲਓ, ਖਰਚੇ ਘਟਾ ਲਓ, ਜ਼ਿੰਦਗੀ ਤੁਸੀਂ ਵੀ ਸੌਖੇ ਜਾਓਗੇ, ਤੁਹਾਡੇ ਆਉਣ ਵਾਲੀਆਂ ਨਸਲਾਂ ਵੀ ਸੌਖੀਆਂ ਜਾਣਗੀਆਂ।